ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਆਪਾਂ ਪਿੰਡ ਢਾੜ, ਢਾੜ ਪਿੰਡ ਆ ਬਾਈਆਂ ਦਾ, ਕੈਥਲ ਜ਼ਿਲ੍ਹੇ ਦਾ, ਹਰਿਆਣੇ ਦੇ ਵਿੱਚੋਂ ਕਵਰ ਕਰਦੇ ਪਏ ਆ। WhatsApp through ਆਪਾਂ ਵੀਡੀਓ ਕਵਰ ਕਰਦੇ ਪਏ ਆ। ਹਰਿਆਣੇ ਤੋਂ ਕੈਥਲ ਜ਼ਿਲ੍ਹਾ ਗਾ ਤੇ ਢਾੜ ਬਾਈਆਂ ਦਾ ਪਿੰਡ ਆ। 9671995063, 9671995063 ਬਾਈਆਂ ਦਾ ਮੋਬਾਈਲ ਨੰਬਰ ਆ। ਸੋ ਜੋ ਸਾਹਮਣੇ ਆਪਾਂ ਸਕਰੀਨ ਤੇ ਸਾਹਣ ਦੇਖਦੇ ਪਏ ਆ, ਨੀਲੀ ਰਾਵੀ ਨਸਲ ਦਾ ਸਾਹਣ ਆ। 4 ਸਾਲ ਇਸ ਮਾਲੀ ਦੀ ਉਮਰ ਹੋ ਚੁੱਕੀ ਆ। ਸੋ ਕੱਦ ਕਾਠ ਵਗੈਰਾ ਤੇ ਕਰੈਕਟਰ ਵਗੈਰਾ ਚੈੱਕ ਕਰੋ, ਮੱਥਾ ਬੱਲਾ ਤੇ ਅੱਖਾਂ 'ਚ ਜਵਾਬ, ਸੋਹਣਾ ਨੀਲੀ ਰਾਵੀ ਦਾ ਸਾਹਣ ਹੈ। ਸਰਕਾਰੀ ਸੀਮਨ, ਨਾਭੇ ਵਾਲੇ ਸੀਮਨ ਦਾ ਇਹ ਸਾਹਣ ਆ। ਇਹਦੀ ਮਾਂ ਦਾ ਦੁੱਧ ਦਾ ਰਿਕਾਰਡ 16 ਕਿਲੋ ਦਾ ਰਿਹਾ ਪਰ ਡੇ ਦਾ। ਚੰਗੀ ਵੀਰ ਕਹਿੰਦੇ ਨੀਲੀ ਰਾਵੀ ਨਸਲ ਦੀ ਮੈਂਹ ਸੀਗੀ, ਉਹਦਾ ਇਹ ਬੱਚਾ ਘਰ ਦਾ ਬਾਈਆਂ ਦਾ ਸਾਹਣ ਤਿਆਰ ਕਰਿਆ ਵਾ। ਵਧੀਆ ਜੰਪ ਦਿੰਦਾ, ਕ੍ਰੋਸਿੰਗ ਦਿੰਦਾ, ਬੱਚੇ ਵੀ ਵੀਰ ਕਹਿੰਦਾ ਬਹੁਤ ਸੋਹਣੇ ਆਏ ਹੈਗੇ। 4 ਸਾਲ ਇਹ ਸਾਹਣ ਦੀ ਉਮਰ ਹੋ ਚੁੱਕੀ ਹੈਗੀ। ਸੋ ਸਿੰਗ ਵਗੈਰਾ, ਮੂੰਹ ਮੱਥਾ ਤੁਸੀਂ ਚੈੱਕ ਕਰੋ। ਛੇ ਦੰਦ ਸਾਹਣ ਹੋਇਆ ਵਾ, 4 ਸਾਲ ਏਜ ਆ। ਸੋ ਸਿੰਗੀ ਵਗੈਰਾ ਚੈੱਕ ਕਰੋ, ਸੋਹਣੀ ਸਿੰਗੀ ਦਾ ਤੇ ਕੱਦ ਕਾਠ ਵੀ ਸੋਹਣਾ ਸਾਹਣ ਦਾ ਤੇ ਕ੍ਰੋਸਿੰਗ ਵਗੈਰਾ ਵੀਰ ਕਹਿੰਦਾ ਦਿੰਦਾਗਾ। ਤੇ ਆਪਾਂ ਇਹਦੀ ਕੀਮਤ ਦੀ ਗੱਲ ਕਰੀਏ, ਕੀਮਤ ਬਾਈਆਂ ਨੇ ਕਰੀ ਇਹਦੀ 1,70,000 ਰੁਪਈਆ ਇਹਦਾ ਸਾਹਣ ਦਾ ਹੈਗਾ ਮੁੱਲ। ਬਾਕੀ ਮੌਕੇ 'ਤੇ ਗੁੰਜਾਇਸ਼ ਵਗੈਰਾ ਹੋ ਜਾਊਗੀ। ਸੋ ਕੱਦ ਕਾਠ ਵਗੈਰਾ ਤੇ ਪਿੱਠ ਪੁੱਠ ਦੀ ਕੁਆਲਿਟੀ ਚੈੱਕ ਕਰੋ ਸਾਹਣ ਦੀ, ਸੋਹਣਾ ਸਾਫ ਸੁਥਰਾ, ਵਧੀਆ ਕ੍ਰੋਸਿੰਗ ਦਿੰਦਾਗਾ। ਸੋ ਬਾਈਆਂ ਨੇ ਸੇਲ ਕਰਨਾ ਹੈਗਾ। ਸੋ ਦੇਖੋ ਪਿੱਠ ਪੁੱਠ ਦੀ ਬਣਤਰ, ਟੈਸਟੀਕਲ ਵਗੈਰਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਤੇ ਨਾਭੇ ਵਾਲੇ ਸੀਮਨ ਦਾ ਆ ਗਿਆ ਬੱਚਾ ਇਹ। ਸੋ ਵੀ ਤੁਹਾਨੂੰ ਕਨਫਰਮ ਕਰ ਦੇਣਗੇ, ਸਟਾਫ ਵੀਰ ਕਹਿੰਦੇ ਘਰੇ ਹੈਗਾ ਵੀ ਕਿਹੜੇ ਸਾਹਣ ਦਾ ਬੱਚਾ ਇਹ। ਮਾਂ ਦਾ ਦੁੱਧ ਵੀ ਸੋਹਣਾ, ਸਰਕਾਰੀ ਸੀਮਨ ਜੋ ਨਾਭੇ ਵਾਲਾ, ਉਸ ਸੀਮਨ ਦਾ ਬੱਚਾ ਆ ਗਿਆ। ਵਧੀਆ ਪੂਨਾ ਬਹੁਤ ਆ, ਕੋਈ ਇਹ ਨਹੀਂ ਗੱਲ ਵੀ ਬੱਚੇ ਖੋਲੀ ਫਿਰਨ, ਕੋਈ ਮਰਜ਼ੀ ਖੋਲੀ ਫਿਰੇ, ਕਿਸੇ ਗੱਲ ਦੀ ਦਿੱਕਤ ਹੀ ਨਹੀਂ। ਸੋ ਸਿੰਗ ਮੂੰਹ ਮੱਥਾ ਚੈੱਕ ਕਰੋ, ਸੋਹਣਾ ਸਾਫ ਸੁਥਰਾ, ਨੱਥ ਵਗੈਰਾ ਬਾਈਆਂ ਦੀ ਪਾਈ ਵੀ ਆ। 1,70,000 ਰੁਪਈਆ ਸਾਹਣ ਦੀ ਕੀਮਤ ਆ, ਇਹ ਮਾਲਕ ਵੀਰਾਂ ਨੇ ਮੁੱਲ ਕੀਤਾਗਾ। ਬਾਕੀ ਇਹਦੇ ਵਿੱਚੋਂ ਮੌਕੇ ਤੇ ਮਾਣ ਤਾਣ ਵੀਰ ਕਹਿੰਦੇ ਹੋ ਜਾਊਗਾ। ਕੋਈ ਵੀ ਵੀਰ ਰੱਖਣ ਦਾ ਚਾਹਵਾਨ ਹੋਵੇ ਤਾਂ ਸੰਪਰਕ ਕਰ ਸਕਦੇ ਹੋ। ਵੀਰ ਕਹਿੰਦਾ ਪਾਲਕ ਬੰਦੇ ਨੂੰ ਆਪਾਂ ਸਾਹਣ ਦੇਣਾ, ਕਿਉਂਕਿ ਪੁੱਤਾਂ ਵਾਂਗੂ ਸ਼ੌਂਕ ਨਾਲ ਬਾਈਆਂ ਨੇ ਸਾਹਣ ਤਿਆਰ ਕਰਿਆ ਘਰੇ। ਮੋਬਾਈਲ ਨੰਬਰ ਇੱਕ ਵਾਰ ਆਪਾਂ ਫੇਰ ਕਨਫਰਮ ਕਰਾ ਦਈਏ, 96719 95063, ਪਿੰਡ ਢਾੜ, ਕੈਥਲ ਜ਼ਿਲ੍ਹਾ ਗਾ, ਹਰਿਆਣੇ ਦੇ ਵਿੱਚ। ਉੱਥੋਂ ਆਪਾਂ ਨੂੰ ਬਾਈਆਂ ਨੇ WhatsApp through video send ਕਰੀ ਆ ਨੀਲੀ ਰਾਵੀ ਦੇ ਸਾਹਣ ਦੀ। ਸੋ ਕੋਈ ਵੀ ਵੀਰ ਇਸ ਸਾਹਣ ਨੂੰ ਖਰੀਦਣ ਦਾ ਚਾਹਵਾਨ ਹੋਵੇ, ਦਿੱਤੇ ਗਏ ਨੰਬਰ ਤੇ ਵੀਰਾਂ ਨਾਲ ਸੰਪਰਕ ਕਰ ਸਕਦੇ ਹੋ। ਵੀਡੀਓ ਦੇਖਣ ਲਈ ਅਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਦੇ ਨਾਲ।